ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ। ਮੈਂ HS Dimple. ਦੋਸਤੋ, ਅੱਜ ਗੱਲ ਕਰਦੇ ਹਾਂ ਸ਼ਿਕਰੇ ਦੀ। ਸ਼ਿਕਰਾ ਇੱਕ ਮਾਸਾਹਾਰੀ ਪੰਛੀ ਹੈ ਜਿਹੜਾ ਕਿ ਬਾਜ ਪ੍ਰਜਾਤੀ ਨਾਲ ਸੰਬੰਧਿਤ ਹੈ। ਏਸ਼ੀਆ ਵਿੱਚ ਤੇ ਅਫਰੀਕਾ ਮਹਾਦੀਪ ਵਿੱਚ ਵੱਡੀ ਤਾਦਾਦ ਵਿੱਚ ਪਾਇਆ ਜਾਂਦਾ ਹੈ। ਬੜਾ ਹੀ ਖੂਬਸੂਰਤ ਪੰਛੀ ਹੈ ਤੇ ਮਾਸਾਹਾਰੀ ਪੰਛੀ ਹੈ ਜਿਹੜਾ ਸਪੋਲੀਏ ਤੇ ਜਾਂ ਚੂਹੇ ਖਾ ਕੇ, ਕਿਰਲੀਆਂ ਖਾ ਕੇ ਗੁਜ਼ਾਰਾ ਕਰਦਾ ਹੈ। ਸ਼ਿਵ ਕੁਮਾਰ ਬਟਾਲਵੀ ਉਸ ਦੇ ਬਾਰੇ ਲਿਖਦਾ ਏ, ਕਿਉਂਕਿ ਉਹ ਚੂਰੀ ਨਹੀਂ ਖਾਂਦਾ, ਤਾਂ ਉਹ ਕਹਿੰਦਾ ਹੈ ਕਿ ਚੂਰੀ ਪਾਵਾਂ ਤਾਂ ਉਹ ਖਾਂਦਾ ਨਹੀਂ, ਅਸਾਂ ਦਿਲ ਦਾ ਮਾਸ ਖਵਾਇਆ। ਆਪਾਂ ਇਹ ਗੀਤ ਸੁਣਦੇ ਹਾਂ। ਨੀਟੂ ਸ਼ਟਰਾਂ ਵਾਲਾ ਤੁਸੀਂ ਸੁਣਿਆ ਹੋਵੇਗਾ, ਨੀਟੂ ਜਗਰਾਵਾਂ ਵਾਲਾ ਅੱਜ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ। ਬੜੀ ਦਿਲਕਸ਼ ਆਵਾਜ਼, ਕਿਹੋ ਜਿਹੀ ਲੱਗੀ ਆਵਾਜ਼ ਸੁਣ ਕੇ ਦੱਸਣਾ।
ਮਾਏ ਨੀ ਮਾਏ, ਮੈਂ ਇੱਕ ਸ਼ਿਕਰਾ ਯਾਰ ਬਣਾਇਆ। ਹੋ ਮਾਏ ਮੇਰੀਏ, ਮੈਂ ਇੱਕ ਸ਼ਿਕਰਾ ਯਾਰ ਬਣਾਇਆ। ਹੋ ਮਾਏ ਮੇਰੀਏ, ਇੱਕ ਉਹਦਾ ਰੂਪ ਦਾ ਧੁੱਪ ਤਿਖੇਰੀ, ਤੇ ਦੂਜਾ ਮਹਿਕਾਂ ਦਾ ਕੁਮਲਾਇਆ। ਤੀਜਾ ਉਹਦਾ ਰੰਗ ਗੁਲਾਬੀ, ਹੋ ਕਿਸੇ ਗੋਰੀ ਮਾਂ ਦਾ ਜਾਇਆ। ਹੋ ਮਾਏ ਮੇਰੀਏ, ਮੈਂ ਇੱਕ ਸ਼ਿਕਰਾ ਯਾਰ ਬਣਾਇਆ। ਜਾਂ ਦਾ ਰੱਬ ਤਖੇਰੀ, ਹੋ ਰੂਪ ਦਾ ਧੁੱਪ ਤਿਖੇਰੀ, ਅਸਾਂ ਫਿਰ ਦਿਲ ਦਾ ਮਾਸ ਖਵਾਇਆ। ਇੱਕ ਉਡਾਰੀ ਉਸ ਐਸੀ ਮਾਰੀ, ਹੋ ਮੁੜ ਵਤਨੀ ਨਾ ਆਇਆ। ਹੋ ਮਾਏ ਮੇਰੀਏ, ਮੈਂ ਇੱਕ ਸ਼ਿਕਰਾ ਯਾਰ ਬਣਾਇਆ।
ਤੇ ਇਹ ਗਾਣਾ ਤੁਹਾਨੂੰ ਕਿਵੇਂ ਲੱਗਿਆ ਇਹ ਦੱਸਣਾ। ਤੇ ਇਸ ਤੋਂ ਬਾਅਦ ਦੂਸਰੀ ਆਵਾਜ਼ ਹੈ ਹਰਵੰਸ ਅਖਾੜਾ। ਹਰਵੰਸ ਅਖਾੜਾ ਇੱਕ ਕਵੀ ਹੈ, ਇੱਕ ਸ਼ਾਇਰ ਹੈ, ਇੱਕ ਗਜ਼ਲਗੋ ਹੈ, ਇੱਕ ਗੀਤਕਾਰ ਹੈ, ਇੱਕ ਨਾਵਲਕਾਰ ਹੈ, ਇੱਕ ਕਹਾਣੀਕਾਰ ਹੈ, ਲੇਖ ਵੀ ਲਿਖਦਾ ਹੈ ਤੇ ਬੜਾ ਵਧੀਆ ਬੁਲਾਰਾ ਵੀ ਹੈ। ਤੇ ਉਸਨੇ ਇੱਕ ਕਵਿਤਾ ਲਿਖੀ ਹੈ ਤੇ ਕਵਿਤਾ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ। ਕਿਹੋ ਜਿਹੀ ਲੱਗੀ ਤੁਹਾਨੂੰ ਇਹ ਜ਼ਰੂਰ ਦੱਸਣਾ।
ਦੁੱਖ ਦਾ ਕੀ ਕੀ ਦੱਸਾਂ, ਕੀ ਕੀ ਦੁੱਖ ਦਾ, ਇੱਕ ਵੀ ਪਲ ਨਾ ਲੰਘਦਾ ਸੁੱਖ ਦਾ। ਵੀ ਜਿਉਂ-ਜਿਉਂ ਵੈਦ ਵੈਦਗੀ ਕਰਦਾ, ਜਿਉਂ-ਜਿਉਂ ਵੈਦ ਵੈਦਗੀ ਕਰਦਾ, ਰੋਗੀ ਦੂਣਾ ਜਾਵੇ ਰੁੱਝਦਾ। ਕਹਿੰਦਾ ਬਾਗ ਖੜਾ ਕਿਸਮਤ ਨੂੰ ਕੋਸੇ, ਬਾਗ ਖੜਾ ਕਿਸਮਤ ਨੂੰ ਕੋਸੇ, ਮਾਲੀ ਚੋਰਾਂ ਤੇ ਕਿਉਂ ਲੁੱਝਦਾ। ਅਗਲਾ ਹੈਗਾ ਜੀ, ਲੋਕ ਗਰਾਂ ਦੇ ਪਰੇਸ਼ਾਨ ਨੇ, ਲੋਕ ਗਰਾਂ ਦੇ ਪਰੇਸ਼ਾਨ ਨੇ, ਗੁਰਬਤ ਦਾ ਕੋਈ ਹੱਲ ਨਾ ਸੁੱਝਦਾ। ਅਗਲਾ ਜੀ ਕਾਬਲੇ ਗੌਰ ਆ, ਕਹਿੰਦਾ ਕੱਲ ਤੱਕ ਸੀ ਜੋ ਭੁੱਖਾ ਮਰਦਾ, ਕੱਲ ਤੱਕ ਸੀ ਜੋ ਭੁੱਖਾ ਮਰਦਾ, ਲੀਡਰ ਹੋ ਗਿਆ ਕੁਝ ਤੋਂ ਕੁਝ ਦਾ। ਕੱਲ ਤੱਕ ਸੀ ਜੋ ਭੁੱਖਾ ਮਰਦਾ, ਲੀਡਰ ਹੋ ਗਿਆ ਕੁਝ ਤੋਂ ਕੁਝ ਦਾ। ਅਗਲਾ ਜੀ ਕਹਿੰਦਾ ਉਹਦੀ ਸਰਦਲ ਵੀ ਜਾ ਵੇਖੀ, ਉਹਦੀ ਸਰਦਲ ਵੀ ਜਾ ਵੇਖੀ, ਕਹਿੰਦੇ ਨੇ ਉਹ ਦਿਲ ਦੀਆਂ ਬੁੱਝਦਾ। ਪਰ ਜਾ ਅਗਲਾ ਹੈਗਾ ਵੀ ਜ਼ਾਲਮ ਸਿਰ ਪਾਪਾਂ ਦੀ ਗਠੜੀ, ਜ਼ਾਲਮ ਸਿਰ ਪਾਪਾਂ ਦੀ ਗਠੜੀ, ਕਿੰਨੀ ਦੇਰ ਰਹੇਗਾ ਲੁਕਦਾ। ਜ਼ਾਲਮ ਸਿਰ ਪਾਪਾਂ ਦੀ ਗਠੜੀ, ਕਿੰਨੀ ਦੇਰ ਰਹੇਗਾ ਲੁਕਦਾ। ਆਖਰ ਨੂੰ ਇਹ ਫਟ ਜਾਵੇਗਾ, ਲਾਵਾ ਹੈ ਜੋ ਦਿਲਾਂ 'ਚ ਧੁਖਦਾ। ਆਖਰ ਨੂੰ ਇਹ ਫਟ ਜਾਵੇਗਾ, ਲਾਵਾ ਹੈ ਜੋ ਦਿਲਾਂ 'ਚ ਧੁਖਦਾ। ਆਖਰੀ ਸ਼ੇਰ ਆ ਜੀ, ਜ਼ੁਲਮ ਦਾ ਦੀਵਟ ਸਦਾ ਨਾ ਜਗਦਾ, ਜ਼ੁਲਮ ਦਾ ਦੀਵਟ ਸਦਾ ਨਾ ਜਗਦਾ, ਬੁਝ ਜਾਵੇਗਾ ਬੁਝਦਾ ਬੁਝਦਾ, ਬੁਝ ਜਾਵੇਗਾ ਬੁਝਦਾ ਬੁਝਦਾ। ਧੰਨਵਾਦ ਜੀ।
ਕਵਿਤਾ ਕਿਵੇਂ ਲੱਗੀ ਇਹ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਦੱਸਣਾ। ਤੇ ਹੁਣ ਅੱਗੇ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ ਅਵਤਾਰ ਜਗਰਾਉਂ। ਅਵਤਾਰ ਜਗਰਾਉਂ ਇੱਕ ਵਧੀਆ ਸ਼ਾਇਰ ਹੈ, ਇੱਕ ਵਧੀਆ ਚਿੰਤਕ ਹੈ, ਆਲੋਚਕ ਹੈ, ਲੇਖਕ ਹੈ। ਗੀਤ ਤੇ ਉਸਦਾ ਤੇ ਉਸਦੀ ਪਹਿਲੀ ਕਵਿਤਾ ਸੋਨ ਚਿੜੀ ਦਾ ਟੁੱਟਿਆ ਸੁਪਨਾ, ਵਿਨੇਸ਼ ਫੋਗਾਟ ਨੂੰ ਸੰਬੋਧਿਤ ਇਹ ਕਵਿਤਾ ਹੈ।
ਸੋਨ ਚਿੜੀ ਦਾ ਸੁਪਨਾ ਟੁੱਟਿਆ। ਉਹ ਫੋਗਾਟ ਬਾਰੇ ਜਿਹੜੀ ਕਿ ਸਿਆਸਤ ਉਹਦੇ ਚੱਲੀ ਹੈ, ਉਹਦੇ ਬਾਰੇ ਹੈ। ਸੋਨ ਚਿੜੀ ਦਾ ਸੁਪਨਾ ਟੁੱਟਿਆ, ਰਾਜੇ ਨੇ ਦਮ ਉਸ ਦਾ ਘੁੱਟਿਆ।
ਸੋਨ ਚਿੜੀ ਦਾ ਸੁਪਨਾ ਟੁੱਟਿਆ, ਰਾਜੇ ਨੇ ਦਮ ਉਸ ਦਾ ਘੁੱਟਿਆ। ਹਠੀ ਦੀ ਜੱਗ ਵਿੱਚ ਜ਼ਾਹਰ ਕਹਾਣੀ, ਹਠੀ ਦੀ ਜੱਗ ਵਿੱਚ ਜ਼ਾਹਰ ਕਹਾਣੀ, ਕਾਮੇ ਨੂੰ ਢਾਹ ਸੱਥ 'ਚ ਕੁੱਟਿਆ। ਹਠੀ ਦੀ ਜੱਗ ਜ਼ਾਹਰ ਕਹਾਣੀ, ਕਾਮੇ ਨੂੰ ਢਾਹ ਸੱਥ 'ਚ ਕੁੱਟਿਆ। ਮਕਾਰੀ ਧੋਖੇ ਛਲ ਕੂੜ ਨੇ, ਮਕਾਰੀ ਧੋਖੇ ਛਲ ਕੂੜ ਨੇ, ਧੀ ਦੇ ਲਾਏ ਰੁੱਖ ਨੂੰ ਪੁੱਟਿਆ। ਮਾਂ ਦੀ ਅੱਖ ਚੋਂ ਟਪਕੇ ਹੰਝੂ, ਮਾਂ ਦੀ ਅੱਖ ਚੋਂ ਟਪਕੇ ਹੰਝੂ, ਧਰੂ ਤਾਰਾ ਅੰਬਰ ਚੋਂ ਟੁੱਟਿਆ। ਰੂਹ ਕਲਾ ਦਾ ਸੀਤਲ ਚਸ਼ਮਾ, ਰੂਹ ਕਲਾ ਦਾ ਸੀਤਲ ਚਸ਼ਮਾ, ਚਾਨਣ ਚੌਰਾਹੇ ਵਿੱਚ ਫੁੱਟਿਆ। ਨੇਤਾ ਵੀ ਉਹ ਨਿੱਜ ਜੰਮਿਆ ਹੈ, ਨੇਤਾ ਵੀ ਉਹ ਨਿੱਜ ਜੰਮਿਆ ਹੈ, ਜਿਸ ਨੇ ਦੇਸ਼ ਕੌਮ ਨੂੰ ਲੁੱਟਿਆ। ਅੰਨ੍ਹੇ ਦੀ ਅੱਖ ਤਦ ਖੁੱਲ੍ਹਣੀ ਹੈ, ਢਾਈ ਲਾ ਜਦ ਚਿੱਤ ਕਰ ਸੁੱਟਿਆ।
ਕਿਵੇਂ ਲੱਗੀ ਤੁਹਾਨੂੰ ਕਵਿਤਾ ਇਹ, ਤੁਸੀਂ ਕਮੈਂਟ ਸੈਕਸ਼ਨ ਵਿੱਚ ਦੱਸਣਾ। ਇਹਨਾਂ ਦਾ ਤੇ ਤੇ ਇੱਕ ਹੋਰ ਇਹਨਾਂ ਦੀ ਕਵਿਤਾ, ਮੈਂ ਕੁਝ ਹੋਰ ਕਹਿੰਦਾ ਹਾਂ ਜ਼ਮਾਨਾ ਹੋਰ ਕਹਿੰਦਾ ਹੈ। ਮੈਂ ਕੁਝ ਹੋਰ ਕਹਿੰਦਾ ਹਾਂ ਜ਼ਮਾਨਾ ਹੋਰ ਕਹਿੰਦਾ ਹੈ।
ਦੂਸਰੀ ਕਵਿਤਾ ਹੈ ਜੀ, ਮੈਂ ਕੁਝ ਹੋਰ ਕਹਿੰਦਾ ਹਾਂ।
ਅੱਛਾ।
ਜ਼ਮਾਨਾ
ਪਹਿਲਾਂ ਵੀ ਐਵੇਂ ਕਹਿੰਦਾ ਹੋਰ ਸਮਝਦੇ ਹੋ।
ਤੁਸੀਂ ਕੁਝ
ਮੈਂ ਕੁਝ ਹੋਰ ਕਹਿੰਦਾ ਹਾਂ, ਇਹ ਮਾਨਸਿਕ ਗੱਲ ਆ ਮਨ ਦੀ।
ਬਿਲਕੁਲ ਬਿਲਕੁਲ।
ਮੈਂ ਕੁਝ ਹੋਰ ਕਹਿੰਦਾ ਹਾਂ, ਜ਼ਮਾਨਾ ਹੋਰ ਕਹਿੰਦਾ ਹੈ। ਮੈਂ ਕੁਝ ਹੋਰ ਕਹਿੰਦਾ ਹਾਂ, ਜ਼ਮਾਨਾ ਹੋਰ ਕਹਿੰਦਾ ਹੈ।
ਤੁਸੀਂ ਹੋਰ ਸਮਝਦੇ ਹੋ।
ਗਵੱਈਆ ਹੋਰ ਕੁਝ ਗਾਉਂਦਾ, ਗਵੱਈਆ ਹੋਰ ਕੁਝ ਗਾਉਂਦਾ, ਤਰਾਨਾ ਹੋਰ ਕਹਿੰਦਾ ਹੈ। ਗਿਆਨੀ ਸ਼ਬਦ ਦਾ ਕੈਦੀ, ਗਿਆਨੀ ਸ਼ਬਦ ਦਾ ਕੈਦੀ, ਦੀਵਾਨਾ ਹੋਰ ਕਹਿੰਦਾ ਹੈ। ਗਿਆਨੀ ਸ਼ਬਦ ਦਾ ਕੈਦੀ, ਦੀਵਾਨਾ ਹੋਰ ਕਹਿੰਦਾ ਹੈ। ਰਾਹ ਪੰਡਤ ਭਾਈ ਦੇ ਵੱਖਰੇ, ਰਾਹ ਪੰਡਤ ਭਾਈ ਦੇ ਵੱਖਰੇ, ਮੌਲਾਨਾ ਹੋਰ ਕਹਿੰਦਾ ਹੈ। ਅੱਖ ਹੈ ਉਲਝਦੀ ਫਿਰਦੀ, ਅੱਖ ਹੈ ਉਲਝਦੀ ਫਿਰਦੀ, ਨਿਸ਼ਾਨਾ ਹੋਰ ਕਹਿੰਦਾ ਹੈ। ਰਿੰਦ ਨੂੰ ਸਮਝਦਾ ਹੋਰੂ, ਰਿੰਦ ਕੁਝ ਸਮਝਦਾ ਹੋਰੂ, ਰਿੰਦ ਕੁਝ ਸਮਝਦਾ ਹੋਰੂ, ਪੈਮਾਨਾ ਹੋਰ ਕਹਿੰਦਾ ਹੈ। ਬਿਰਹੋਂ ਨੂੰ ਚੈਨ ਨਾ ਆਵੇ, ਬਿਰਹੋਂ ਨੂੰ ਚੈਨ ਨਾ ਆਵੇ, ਪਲ ਸੁਹਾਨਾ ਹੋਰ ਕਹਿੰਦਾ ਹੈ। ਭੇਲੀ ਭੰਨ ਨਾ ਬੁੱਕਲੀ, ਭੇਲੀ ਭੰਨ ਨਾ ਬੁੱਕਲੀ, ਯਾਰਾਨਾ ਹੋਰ ਕਹਿੰਦਾ ਹੈ। ਨਵੇਂ ਨੇ ਲੋਈ ਲਾਹ ਦਿੱਤੀ, ਨਵੇਂ ਨੇ ਲੋਈ ਲਾਹ ਦਿੱਤੀ, ਪੁਰਾਣਾ ਹੋਰ ਕਹਿੰਦਾ ਹੈ। ਨਵੇਂ ਨੇ ਲੋਈ ਲਾਹ ਦਿੱਤੀ, ਪੁਰਾਣਾ ਹੋਰ ਕਹਿੰਦਾ ਹੈ। ਪਿਓ ਦੀ ਜੇਬ ਵਿੱਚ ਭੁੱਖਾਂ, ਪਿਓ ਦੀ ਆਖੇ ਨੇਕ ਨੀਤ ਨੇਤਾ ਦੀ, ਤੂੰ ਆਖੇ ਨੇਕ ਨੀਤ ਨੇਤਾ ਦੀ, ਫਲਾਨਾ ਹੋਰ ਕਹਿੰਦਾ ਹੈ। ਤੂੰ ਆਖੇ ਨੀਤ ਨੇਕ ਨੀਤ ਨੇਤਾ ਦੀ, ਫਲਾਨਾ ਹੋਰ ਕਹਿੰਦਾ ਹੈ। ਝੂਠੇ ਨੂੰ ਸੱਚਾ ਕਹੇ ਘਰ ਦਾ, ਝੂਠੇ ਨੂੰ ਸੱਚਾ ਕਹੇ ਘਰ ਦਾ, ਬੇਗਾਨਾ ਹੋਰ ਕਹਿੰਦਾ ਹੈ। ਆਖਰੀ ਹੈ ਜੀ, ਅਵਤਾਰ ਫੁਕਰਾ ਫੁਕਰੀਆਂ ਮਾਰੇ, ਅਵਤਾਰ ਫੁਕਰਾ ਫੁਕਰੀਆਂ ਮਾਰੇ, ਸਿਆਣਾ ਹੋਰ ਕਹਿ।
ਕਿਹੋ ਜਿਹੀ ਲੱਗੀ ਤੁਹਾਨੂੰ ਇਹ ਕਵਿਤਾ, ਦੱਸਣਾ। ਤੇ ਹੁਣ ਫੇਰ ਆਪਾਂ ਨੀਟੂ ਜਗਰਾਵਾਂ ਵਾਲੇ ਦੇ ਮੂੰਹੋਂ ਇੱਕ ਹੋਰ ਦਿਲਕਸ਼ ਆਵਾਜ਼, ਇੱਕ ਹੋਰ ਗੀਤ ਸੁਣਦੇ ਹਾਂ। ਅੱਧੀ ਰਾਤ ਦਹਿਲੀਜ਼ਾਂ ਉੱਤੇ ਕੋਈ ਸੁਪਨਾ।
ਓ ਅੱਧੀ ਰਾਤ ਦਹਲੀਜ਼ਾਂ ਉੱਤੇ ਕੋਈ ਸੁਪਨਾ ਆਨ ਖਲੋ ਜਾਂਦਾ। ਆ ਬਹਿੰਦੀ ਯਾਦ ਯਾਦ ਸਰਾਣੇ, ਫਿਰ ਸੌਣਾ ਮੁਸ਼ਕਿਲ ਹੋ ਜਾਂਦਾ। ਓ ਸਹੁੰ ਰੱਬ ਦੀ ਮੈਂ ਪਿਆਰ ਨਹੀਂ ਕੀਤਾ, ਇਹ ਪਿਆਰ ਤੇ ਆਪੇ ਹੋ ਜਾਂਦਾ। ਸਹੁੰ ਰੱਬ ਦੀ ਮੈਂ ਪਿਆਰ ਨਹੀਂ ਕੀਤਾ, ਇਹ ਪਿਆਰ ਤੇ ਆਪੇ ਹੋ ਜਾਂਦਾ।
ਕਿਵੇਂ ਲੱਗਿਆ ਤੁਹਾਨੂੰ ਇਹ ਗੀਤ? ਤੇ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਇੱਕ ਹੋਰ ਗੀਤ ਨੀਟੂ ਜਗਰਾਵਾਂ ਵਾਲੇ ਦੇ ਮੂੰਹੋਂ, ਦਿਲ ਚੀਜ਼ ਕਿਆ ਹੈ ਜਾਨਮ, ਦਿਲ ਚੀਜ਼ ਕਿਆ ਹੈ। ਹੁਣ ਮੈਨੂੰ ਗਾਉਣਾ ਤਾਂ ਆਉਂਦਾ ਨਹੀਂ, ਆਪਾਂ ਗਾਉਣ ਦੇ ਲਈ ਆਪਾਂ ਨੀਟੂ ਜਗਰਾਵਾਂ ਵਾਲੇ ਨੂੰ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਤੇ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਤੇ ਤੁਹਾਨੂੰ ਇਹ ਅੱਜ ਦਾ ਵੀਡੀਓ ਕਿਵੇਂ ਲੱਗਿਆ ਜਰੂਰ ਦੱਸਣਾ, ਤੇ ਜੇ ਚੰਗਾ ਲੱਗਿਆ ਤਾਂ ਇਸ ਨੂੰ ਲਾਈਕ ਕਰਨਾ, ਤੇ ਅਜਿਹੇ ਹੋਰ ਵੀਡੀਓ ਵੇਖਣ ਦੇ ਲਈ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ। ਪੇਸ਼ ਦਿਲਕਸ਼ ਆਵਾਜ਼ ਨੀਟੂ ਜਗਰਾਵਾਂ ਵਾਲਾ।
मेरी जिंदगी में क्या है, मेरी जिंदगी में क्या है, बस कुछ यादें हैं और मज़ार है। जो ठहर गई वो फ़िज़ा है, जो गुजर गई वो बहार है।
ਵਾਹ।
ओ दिल चीज है क्या जानम, ये जां भी तुम्हारी है। दिल चीज है क्या जानम, ये जां भी तुम्हारी है। तेरी बाहों में दम निकले, तेरी बाहों में दम निकले, हसरत ये हमारी है। दिल चीज है क्या जानम, ये जान भी तुम्हारी है। रोती हूँ तड़पती हूँ, कटती नहीं ये जालिम। रोती हूँ तड़पती हूँ, कटती नहीं ये जालिम। हर ज़ार जुदाई की, हर रात जुदाई की, हर उम्र गुजारी है। दिल चीज है क्या जानम।